ਮੈਂ ਮੈਂ ਸੋਚਿਆ ਮੈਂ ਕਿਹੜੀ ਕਿਹੜੀ ਆਪਣੀ ਉਹਦੇ ਆਈ ਹਾਂ। ਪਰ ਕੰਟੀਨਿਊਟੀ ਦੀਆਂ ਚੀਜ਼ਾਂ ਦਾ ਫਰਕ ਪੈ ਜਾਂਦਾ ਕਈ ਵਾਰੀ। ਹੁਣ ਕ- ਅੱਜ ਹੀ ਚੂੜੀਆਂ ਉਤਾਰੀਆਂ ਨੇ, ਕੱਚ ਦੀਆਂ ਚੂੜੀਆਂ ਪਾਈਆਂ ਹੋਈਆਂ ਸੀ, ਦੂਜੇ ਸੈੱਟ ਤੇ ਵੀ ਉਹ ਪਾ ਕੇ ਚੱਲ ਗਈ, ਉਹ ਉਹਨਾਂ ਦੀਆਂ ਉਤਾਰਨੀਆਂ ਰਹਿ ਗਈਆਂ ਸੀ। ਜੇ ਕੋਈ ਸਿਚੁਏਸ਼ਨ ਇੱਦਾਂ ਦੀ ਆ ਗਈ ਕਿ ਮੂਵ ਔਨ ਹੋਣਾ ਪੈਂਦਾ, ਪਰ ਤੁਸੀਂ ਇਨਸਾਨ ਨੂੰ ਦਿਲ ਚੋਂ ਕਦੇ ਨਹੀਂ ਕੱਢ ਸਕਦੇ। ਇਹ ਇਹ ਕੋਈ ਕਢਵਾ ਵੀ ਨਹੀਂ ਸਕਦਾ ਅਤੇ ਉਹ ਨਿਕਲ ਵੀ ਨਹੀਂ ਸਕਦਾ।
ਕਹਿੰਦੇ ਮਾਡਰਨ ਰਿਸ਼ਤੇ ਬਹੁਤ ਅਲੱਗ ਹੁੰਦੇ ਨੇ ਤੇ ਮਾਡਰਨ ਰਿਸ਼ਤਿਆਂ ਦੀ ਕਹਾਣੀ ਵੀ ਲੈ ਕੇ ਆ ਰਹੇ ਨੇ। ਬਹੁਤ ਸਾਰੇ ਕਿਰਦਾਰ ਅੱਜਕੱਲ ਕਰ ਰਹੇ ਨੇ, ਬੈਕ ਟੂ ਬੈਕ ਸ਼ੂਟਸ ਚੱਲ ਰਹੇ ਨੇ, ਉਹਨਾਂ ਚੋਂ ਸ਼ੂਟ ਚੋਂ ਟਾਈਮ ਕੱਢ ਕੇ ਅੱਜ ਸਾਨੂੰ ਫਾਈਨਲੀ ਟੱਕਰ ਗਏ ਨੇ। Raj Dhaliwal ji, welcome to A B P. Ki hall ਚਾਲ, ਕੀ ਚੱਲ ਰਿਹਾ ਹੈ ਅੱਜ ਕੱਲ?
Thank you, ਸਤਿ ਸ਼੍ਰੀ ਅਕਾਲ। ਵਧੀਆ। ਸ਼ੂਟਸ ਸ਼ੂਟਸ
ਹੈ ਨਾ, ਬੈਕ ਟੂ ਬੈਕ ਰਿਲੀਜ਼। ਮੈਂ ਸੱਚੀ ਜਾਣਨਾ ਚਾਹੂੰਗਾ ਕਿ ਜਿਹੜੇ ਸਾਡੇ ਕੈਰੈਕਟਰ ਆਰਟਿਸਟ ਨੇ ਸਾਰੇ, ਜਿਨ੍ਹਾਂ ਮੈਂ ਕਹਿੰਦਾ ਸਭ ਤੋਂ ਰੱਬ ਦੀ ਕਿਰਪਾ ਨਾਲ ਸਭ ਤੋਂ ਜ਼ਿਆਦਾ ਉਹ ਜਗਲ ਉਹ ਕਰਦੇ ਨੇ, ਇੱਕ ਕਿਰਦਾਰ ਤੋਂ ਦੂਜੇ ਕਿਰਦਾਰ 'ਚ, ਦੂਜੇ 'ਚੋਂ ਤੀਜੇ 'ਚ, ਮੈਨੇਜ ਕਿਵੇਂ ਕਰਦੇ ਹੋ ਤੇ ਸਮਝ ਕਿਵੇਂ ਆਉਂਦਾ ਕਿ ਕਿਹੜਾ ਕਿਰਦਾਰ ਨਿਭਾ ਰਹੀ ਹਾਂ ਅੱਜ ਮੈਂ?
ਹੂੰ ਹਾਂਜੀ, ਸੱਚੀ ਬਹੁਤ ਉਲਝਣ ਪੈ ਜਾਂਦੀ ਹੈ। ਹੁਣ ਮੈਂ ਤੁਹਾਨੂੰ ਹੁਣ ਦੀ ਗੱਲ ਦੱਸਾਂ, ਹੁਣ ਦੀ ਮੈਂ ਮੈਂ ਸੋਚਿਆ ਮੈਂ ਕਿਹੜੀ ਕਿਹੜੀ ਆਪਣੀ ਉਹਦੇ ਆਈ ਹਾਂ, ਕਿਉਂਕਿ ਨਾਲ ਮਧਾਣੀਆਂ ਵੀ ਚੱਲ ਰਿਹਾ, ਨਾਲ ਆਪਣਾ ਬੜਾ ਕਰਾਰਾ ਪੂਦਨਾ ਦਾ।
ਬਿਲਕੁਲ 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 ਜੀ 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 ਜੀ।
ਮੈਂ ਸੋਚ ਰਹੀ ਸੀ ਮੈਂ ਬੜਾ ਕਰਾਰਾ ਨਹੀਂ, ਇੱਕ ਤੇਰੇ ਕਰਕੇ।
ਤਾਂ ਮੈਂ ਇਹ ਜਾਣਨਾ ਚਾਹੂੰਗਾ, ਜਦ ਲਾਈਕ ਹੁਣ ਬੈਕ ਟੂ ਬੈਕ ਨੇ ਸਾਡੇ ਆਰਟਿਸਟ ਓਨੇ ਕੁ ਨੇ ਸਾਰੇ, ਇੱਕੋ ਲਾਈਕ ਬੈਕ ਟੂ ਬੈਕ ਫਿਲਮਾਂ ਮੈਨੇਜ ਕਰਦੇ ਹੋ, ਮੈਂ ਸੱਚੀ ਜਾਣਨਾ ਚਾਹੂੰਗਾ ਕਿਵੇਂ ਮੈਨੇਜ ਹੁੰਦਾ ਇੱਕ ਲਾਈਕ ਐਕਟਰ ਵਾਸਤੇ, ਕਿੱਡਾ ਕੁ ਔਖਾ ਹੈ?
ਔਖਾ ਤਾਂ ਬਹੁਤ ਹੈ, ਪਰ ਹੁਣ ਅਸੀਂ ਇੰਨੇ ਕੁ ਮਤਲਬ ਹੋ ਗਏ, ਇੰਨੇ ਕੁ ਜੋਗੇ ਵੀ ਕਰ ਲੈਂਦੇ ਹਾਂ ਸਾਰੀਆਂ ਚੀਜ਼ਾਂ ਸੈੱਟ।
ਹੂੰ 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 ਜੀ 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 ਜੀ
ਜਿਵੇਂ ਅੱਜ ਵੀ ਸ਼ੂਟ ਸੀਗਾ ਸਾਡਾ, ਚੱਲ ਰਿਹਾ ਸੀਗਾ, ਬਟ ਹੁਣ ਮੈਨੇਜ ਕੀਤਾ ਆ ਸਾਰਾ ਕੁਛ, ਕਿਉਂਕਿ ਸਾਰੇ ਜਣੇ ਜ਼ਰੂਰੀ ਨੇ ਆਪਣੇ ਲਈ, ਇਹ ਵੀ ਜ਼ਰੂਰੀ ਨੇ।
ਹੂੰ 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 ਹੂੰ
ਉਹ ਕੱਲ੍ਹ ਹੁਣ ਰਾਤ ਨੂੰ ਦਿੱਲੀ ਜਾਣਾ ਆਪਣਾ ਬੜਾ ਕਰਾਰਾ ਪੂਦਨਾ ਵਾਸਤੇ, ਅੱਜ ਰਾਤ ਨੂੰ ਉੱਧਰ ਨਿਕਲਣਾ, ਅੱਜ ਉੱਧਰ ਵੀ ਸੀਗਾ ਬਟ ਇੱਥੇ ਵੀ ਜ਼ਰੂਰੀ ਸੀਗਾ, ਅਤੇ ਵਿੱਚ ਮਧਾਣੀਆਂ ਦਾ ਵੀ ਚੱਲੀ ਜਾਂਦਾ ਹੁਣ ਤਾਂ।
ਜੀ ਅੱਛਾ ਜੀ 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 ਜੀ। ਤੇ ਸ਼ੂਟ ਕਿਵੇਂ ਕਰਦੇ ਹੋ ਤੁਸੀਂ? ਤਾਂ ਪ੍ਰੋਮੋਸ਼ਨਸ ਹੋਈਆਂ, ਲੇਕਿਨ ਸ਼ੂਟ ਕਿਵੇਂ ਮੈਨੇਜ ਕਰਦੇ ਹੋ?
ਹਾਂਜੀ।
ਕਿਵੇਂ ਪਤਾ ਲੱਗਦਾ ਕਿ ਇਸ ਕਿਰਦਾਰ ਤੋਂ ਉਸ ਕਿਰਦਾਰ ਤੇ ਜਾਣਾ ਤੇ ਅੱਜ ਮੈਂ ਮਾਸੀ ਬਣੀ ਹੋਈ ਹਾਂ, ਇੱਧਰ ਮੈਂ ਭੂਆ ਆ, ਇਹ ਕਿੱਦਾਂ ਮੈਨੇਜ ਹੁੰਦਾ ਹੈ?
ਓਹ ਯੈਸ, ਇਹ ਤਾਂ ਇਹ ਇਹ ਤਾਂ ਚਲੋ ਆਪਾਂ ਹੁਣ ਕੈਰੈਕਟਰਸ ਕਰਦੇ ਹਾਂ, ਕਰ ਲੈਂਦੇ ਹਾਂ ਮੈਨੇਜ। ਪਹਿਲਾਂ ਆਪਾਂ ਕਰੈਕਟਰ ਉਹਨਾਂ ਨੂੰ ਡਿਸਕ ਉਹਨਾਂ ਨੇ ਡਿਸਕ੍ਰਾਈਬ ਕੀਤਾ ਹੁੰਦਾ ਆਪਾਂ ਨੂੰ, ਥੋੜ੍ਹਾ ਜਿਹਾ ਉਸ 'ਚ ਆਪਾਂ ਬੜੇ ਹੁੰਦੇ ਹਾਂ।
ਜੀ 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 ਜੀ। ਕਦੀ ਐ ਹੋਇਆ ਕਿ ਇੱਕ ਸਾਈਡ ਤੇ ਦੂਜੇ ਸਾਈਡ ਦਾ ਮੈਂ ਡਾਇਲੌਗ ਬੋਲਦਾ?
ਨਹੀਂ, ਪਰ ਕੰਟੀਨਿਊਟੀ ਦੀਆਂ ਚੀਜ਼ਾਂ ਦਾ ਫਰਕ ਪੈ ਜਾਂਦਾ ਕਈ ਵਾਰੀ। ਹੁਣ ਕ- ਅੱਜ ਹੀ ਚੂੜੀਆਂ ਉਤਾਰੀਆਂ ਨੇ, ਕੱਚ ਦੀਆਂ ਚੂੜੀਆਂ ਪਾਈਆਂ ਹੋਈਆਂ ਸੀ, ਦੂਜੇ ਸੈੱਟ 'ਤੇ ਵੀ ਉਹ ਪਾ ਕੇ ਚੱਲ ਗਈ, ਉਹ ਉਹਨਾਂ ਦੀਆਂ ਉਤਾਰਨੀਆਂ ਰਹਿ ਗਈਆਂ ਸੀ।
ਹਾਂ ਹਾਂ ਹਾਂ। ਓਹੋ, ਅੱਛਾ ਅੱਛਾ ਅੱਛਾ।
ਮਤਲਬ ਉਹ ਚੀਜ਼ਾਂ ਹੋ ਜਾਂਦੀਆਂ ਨੇ ਕਈ ਵਾਰੀ।
ਹੂੰ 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 ਹੂੰ
ਮਤਲਬ ਕਿਸੇ ਫਿਲਮ ਦੀ ਕੰਟੀਨਿਊਟੀ ਕੋਈ ਹੋਰ ਹੁੰਦੀ ਹੈ ਅਤੇ ਦੂਜੇ ਦੀ, ਮੈਂ ਮੰਨ ਲਓ ਮੈਂ ਨੋਜ਼ ਪਿੰਨ ਨਹੀਂ ਪਾਇਆ ਹੋਇਆ, ਕਈ ਵਾਰ ਮੈਂ ਮੋਤੀ ਵਾਲਾ ਪਰਲ ਪਾਇਆ ਹੁੰਦਾ ਕਈ ਵਾਰ।
ਹੂੰ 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 ਹੂੰ।
ਇਹ ਚੀਜ਼ਾਂ ਵੀ ਬਹੁਤ ਚੀਜ਼ਾਂ ਧਿਆਨ ਰੱਖਣਾ ਪੈਂਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਇਹ ਤੁਹਾਡੀ ਹਾਂ ਹਾਂ ਜੀ ਜੀ
ਇਹ ਤਾਂ ਚਲੋ ਆਪਣੀ ਪਰਸਨਲ ਹੁੰਦੀਆਂ ਨੇ, ਇਹ ਆਪਣਾ ਜਦੋਂ ਉਹਨਾਂ ਦੀ ਕੰਟੀਨਿਊਟੀ ਉਹਨਾਂ ਨੇ ਰੱਖਿਆ ਹੀ ਹੁੰਦਾ ਸਮਾਨ, ਪਰ ਕਈ ਵਾਰੀ ਉਹ ਵੀ ਉਤਾਰਨਾ ਭੁੱਲ ਜਾਈਦਾ ਆ ਵੀ ਹੁਣ ਉਹ ਉਹ ਸ਼ੂਟ ਦੀਆਂ ਚੂੜੀਆਂ ਨੇ।
ਜੀ। ਅੱਛਾ, ਕਦੀ ਏਦਾਂ ਹੋਇਆ ਕਿ ਇੱਕ ਇੱਕ ਸ਼ੂਟ ਇੱਕ ਸ਼ੂਟ ਦਾ ਸੂਟ ਦੂਏ ਸ਼ੂਟ ਤੇ ਪਾ ਕੇ ਚਲੇ ਗਏ ਕਿ ਹੁਣੇ ਕਰ ਲਓ, ਇੱਥੇ ਹੀ ਕਰ ਲਓ, ਹੋਇਆ ਕਦੇ ਏਦਾਂ?
ਇਹ ਇਹ ਥੋੜਾ ਮੋਟਾ ਹੋਇਆ ਕਦੀ ਇੱਦਾਂ ਹੁੰਦਾ ਕਿ ਕੋਈ ਇੱਕ ਐਡ ਕਰਨੀ ਸੀ ਕਿਸੇ ਫਿਲਮ ਦੇ ਸ਼ੂਟ 'ਤੇ ਸੀ, ਮੈਂ ਕਿਹਾ ਹੁਣ ਕਿੱਥੇ ਚੇਂਜ ਕਰਦੀ ਫਿਰੂੰਗੀ, ਮੈਂ ਉਹੀ ਉਹਦੇ ਵਿੱਚ ਹੀ ਐਡ ਕਰਿਆ ਆਈ।
ਹੂੰ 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 ਅੱਛਾ, ਕੀ ਬਾਤ ਹੈ।
ਯਾ।
ਤੇ ਯਾਦ ਰਹਿੰਦੀ ਹੈ ਕਹਾਣੀਆਂ ਪ੍ਰੋਮੋਸ਼ਨਸ ਤੇ ਤਾਂ ਆਪਾਂ ਹੁਣ ਜਾਂਦੇ ਹਾਂ ਬੈਕ ਟੂ, ਯਾਦ ਰਹਿੰਦਾ ਯਾਰ ਇਹਦਾ ਆ ਸੀ, ਇਹਦਾ ਆ ਸੀ? ਪੱਕਾ ਤੁਸੀਂ ਟ੍ਰੇਲਰ ਵੀ ਨਹੀਂ ਦੇਖਿਆ ਹੋਣਾ ਹੁੰਦਾ ਕਈ ਵਾਰੀ, ਹੈ ਨਾ?
ਨਹੀਂ ਨਹੀਂ, ਇੱਦਾਂ ਤਾਂ ਯਾਦ ਰਹਿ ਜਾਂਦਾ ਹੈ ਨਾ, ਬਟ ਕਈ ਵਾਰ ਕਨਫਿਊਜ਼ਨ ਵੀ ਹੋ ਜਾਂਦੀ, ਜਿਵੇਂ ਹੁਣੇ ਅੱਜ ਮੈਨੂੰ ਹੋ ਰਹੀ ਸੀ, ਮੈਨੂੰ ਸਮਝ ਨਹੀਂ ਆ ਰਹੀ ਮੈਂ ਕਿੱਥੇ ਆਈ ਹਾਂ।
ਹਾਂ। ਹੂੰ ਹੂੰ ਬਟ ਤੇਰੇ ਕਰਕੇ ਦਾ ਮੈਂ ਹੁਣੇ ਟ੍ਰੇਲਰ ਦੇਖਿਆ, ਬੜਾ ਬਹੁਤ ਡਿਫਰੈਂਟ ਮਾਡਰਨ ਰਿਸ਼ਤਿਆਂ ਦੀ ਕਹਾਣੀ ਕਿ ਕਿਸ ਤਰ੍ਹਾਂ ਦੇ ਨਾਲ ਹੈ ਨਾ ਹੁੰਦੀ ਗੱਲ ਗੱਲ ਚੱਲ ਰਹੀ ਹੈ, ਹੈ ਨਾ?
ਅੱਛਾ, ਮੈਂ ਦੇਖਿਆ ਨਹੀਂ ਨਾ।
ਹਾਂ, ਮੈਨੂੰ ਮੈਨੂੰ ਲੱਗ ਗਿਆ ਪਤਾ ਕਿਉਂਕਿ ਉਹਨਾਂ ਨੇ ਵੀ ਕਿਹਾ ਕਿ ਹਲੇ ਸਾਰੇ ਦੇਖਣ ਵਾਲੇ ਨੇ, ਮੈਂ ਉਹ ਤੋਂ ਪਹਿਲਾਂ ਹੀ ਤੁਹਾਨੂੰ ਫੜ ਲਿਆ ਅੱਜ, ਹੈ ਨਾ?
ਹਾਂ। ਓ ਅੱਛਾ ਅੱਛਾ, thank you, thank you so much.
but ਮੈਨੂੰ ਸੱਚੀ ਗੱਲ ਦੱਸੋ, ਮਾਡਰਨ ਜ਼ਮਾਨੇ ਦੇ ਵਿੱਚ ਨਾ ਅਹ ਲੋਕਾਂ ਨੇ ਮੈਨੂੰ ਲੱਗਦਾ ਮੂਵ ਔਨ ਕਰਨਾ ਬੜਾ ਸੌਖਾ ਸਿੱਖ ਲਿਆ ਆ, ਹੈ ਨਾ?
ਸੱਚੀ ਗੱਲ।
ਕਿ ਨਾ ਲਾਈਕ ਅਗਰ ਕਿਸੇ ਦਾ ਇੱਥੋਂ ਰਿਸ਼ਤਾ ਟੁੱਟਿਆ, ਚੱਲ ਬਈ ਕੋਈ ਹੋਰ।
ਚਲੋ ਮੂਵ ਔਨ ਕਰੋ।
ਇਹ ਇਹਨੂੰ ਚੰਗਾ ਸਮਝਦੇ ਹੋ, ਮਾੜਾ ਸਮਝਦੇ ਹੋ?
ਮੈਂ ਤਾਂ ਇਹ ਕਹਿੰਦੀ ਹਾਂ, ਜੇ ਤੁਸੀਂ ਕਿਸ- ਕਿਸੇ ਨਾਲ ਦਿਲ ਨਾਲ ਲਾਈ ਆ ਨਾ, ਫਿਰ ਮੂਵ ਔਨ ਨਹੀਂ ਹੋਣਾ ਚਾਹੀਦਾ। ਜੇ ਕੋਈ ਸਿਚੁਏਸ਼ਨ ਇੱਦਾਂ ਦੀ ਆ ਗਈ ਕਿ ਮੂਵ ਔਨ ਹੋਣਾ ਪੈਂਦਾ, ਪਰ ਤੁਸੀਂ ਇਨਸਾਨ ਨੂੰ ਦਿਲ ਚੋਂ ਕਦੀ ਨਹੀਂ ਕੱਢ ਸਕਦੇ।
ਹੂੰ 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 ਹੂੰ
ਇਹ ਇਹ ਕੋਈ ਕਢਵਾ ਵੀ ਨਹੀਂ ਸਕਦਾ ਅਤੇ ਉਹ ਨਿਕਲ ਵੀ ਨਹੀਂ ਸਕਦਾ, ਜੇ ਤੁਸੀਂ ਸੱਚਾ ਪਿਆਰ ਕੀਤਾ ਹੋਊਗਾ ਕਿਸੇ ਨੂੰ।
ਹੂੰ ਬਟ ਕਿਤੇ ਨਾ ਕਿਤੇ ਇਹ ਚੰਗੀ ਗੱਲ ਨਹੀਂ ਹੈ ਕਿ ਹਾਂ ਅਗਰ ਕੋਈ ਧੋਖਾ ਦੇ ਕੇ ਚਲਾ ਗਿਆ ਤਾਂ ਮੂਵ ਔਨ ਕਰ ਲੈਣਾ ਚਾਹੀਦਾ ਜ਼ਿੰਦਗੀ ਦੇ ਵਿੱਚ?
ਇਹ ਤਾਂ ਹੁਣ ਪਰਸਨ ਟੂ ਪਰਸਨ ਵੇਰੀ ਕਰਦਾ, ਪਰ ਮੈਂ ਇਹਦੇ ਹੱਕ 'ਚ ਨਹੀਂ ਹਾਂ।
ਹੂੰ, ਨਾਈਸ। ਤੇ ਇਸ ਵਾਰ ਨਾ ਲਾਈਕ ਅਸੀਂ ਸਾਰੇ, ਅੱਜ ਮੈਂ ਸੀਮਾ ਮੈਮ ਨਾਲ ਵੀ ਗੱਲ ਕਰ ਰਹੇ ਸੀ, ਕਿਤੇ ਨਾ ਕਿਤੇ ਨਾ ਅਹ, ਇਸ ਸਾਲ ਅਸੀਂ ਭੱਲਾ ਜੀ ਨੂੰ ਬਹੁਤ ਆਲਰੇਡੀ ਮਿਸ ਕਰ ਰਹੇ ਹਾਂ, ਹੈ ਨਾ? ਤੁਸੀਂ ਤੁਹਾਡੀਆਂ ਕੀ ਯਾਦਾਂ ਨੇ? ਕਿਉਂਕਿ ਅਸੀਂ ਕਹਿੰਦੇ ਹਾਂ ਕਿ ਇੱਕ ਐਰਾ ਖਤਮ ਹੋ ਗਿਆ, ਹੈ ਨਾ?
ਬਿਲਕੁਲ।
ਤੇ ਕੀ ਯਾਦਾਂ ਨੇ ਭੱਲਾ ਜੀ ਦੇ ਨਾਲ ਤੁਹਾਡੀਆਂ?
ਭੱਲਾ ਸਰ ਨਾਲ ਮੈਂ ਐਡ ਕੀਤੀ ਸੀ ਅਤੁੱਲਿਆ ਲੈਬ ਵਾਲੀ, ਅਤੇ ਮਤਲਬ ਮੇਰਾ ਮੈਂ ਉੱਦਾਂ ਤਾਂ ਫਿਲਮਾਂ ਦੇ ਵਿੱਚ ਐਜ਼ ਆਰਟਿਸਟ ਕੰਮ ਕੀਤਾ ਉਹਨਾਂ ਨਾਲ, ਬਟ ਉਹ ਉਹਦੇ ਵਿੱਚ ਮੈਂ ਉਹਨਾਂ ਦੇ ਆਪੋਜਿਟ ਸੀ, ਆਪੋਜਿਟ ਸੀ ਉਹਨਾਂ ਦੇ।
ਜੀ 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 ਜੀ। ਵਨ ਟੂ ਵਨ ਨਹੀਂ ਹੋਏ, ਹਾਂ। ਜੀ ਜੀ।
ਅਤੇ ਉਹਨਾਂ ਦਾ ਮੈਨੂੰ ਖੁਦ ਫੋਨ ਆਇਆ ਸੀ ਕਿ ਰਾਜ, ਆਪਾਂ ਨੇ ਇੱਕ ਐਡ ਸ਼ੂਟ ਕਰਨੀ ਆ ਅਤੁੱਲਿਆ ਲੈਬ ਦੀ, ਅਤੇ ਤੁਸੀਂ ਮੇਰੇ ਨਾਲ ਕੰਮ ਕਰਨਾ ਪਸੰਦ ਕਰੋਗੇ?
ਹੂੰ।
ਮੈਂ ਕਿਹਾ ਸਰ ਤੁਸੀਂ ਇਹ ਗੱਲ ਕਹਿ ਰਹੇ ਹੋ, ਹੈ ਨਾ, ਕਿ ਕਿਉਂ ਨਹੀਂ ਕਰੂੰਗੀ।
ਹਾਂ ਹਾਂ ਹਾਂ। ਹੂੰ
ਕਹਿੰਦੇ ਨਹੀਂ, ਮੇਰੇ ਨਾ ਵਾਈਫ ਦਾ ਕਰੈਕਟਰ ਕਰਨਾ। ਮੈਂ ਕਿਹਾ ਸਰ ਜ਼ਰੂਰ।
ਹੂੰ ਹੂੰ ਹੂੰ।
ਕਹਿੰਦੇ ਏਜ ਦਾ ਫਰਕ ਨਹੀਂ? ਮੈਂ ਕਿਹਾ ਸਰ ਕੁਛ ਨਹੀਂ ਹੁੰਦਾ,
<laughs> ਬਿਲਕੁਲ ਬਿਲਕੁਲ।
ਮੈਂ ਕਿਹਾ ਕੁਛ ਨਹੀਂ ਹੁੰਦਾ। ਅਸੀਂ ਉਹ ਐਡ ਕੀਤੀ ਸੀ, ਮਤਲਬ ਸਾਰਾ ਦਿਨ ਅਸੀਂ ਬਹੁਤ ਫਨ ਕੀਤਾ ਉਸ ਦਿਨ।
ਜੀ। ਕਹਿੰਦੇ ਇੱਕ ਇੱਕ ਆਰਟਿਸਟ ਨੂੰ ਐਸੀ ਇੱਜ਼ਤ ਦਿੰਦੇ ਸੀ ਕਿ ਉਹ ਕਦੇ ਕਿਸੇ ਨੂੰ ਛੋਟਾ ਨਹੀਂ ਮਹਿਸੂਸ ਕਰਾਇਆ ਉਹਨਾਂ ਨੇ, ਹੈ ਨਾ?
ਸੱਚੀ ਸੱਚੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਹਿੰਦੇ ਇੱਕ ਕਹਿੰਦੇ ਆਪਣੇ ਆਪਣੇ ਡਾਇਲੋਗ ਤੱਕ ਲਿਖ ਕੇ ਦੇ ਦਿੰਦੇ ਹੁੰਦੇ ਸੀਗੇ ਕਹਿੰਦੇ।
ਡਾਇਲਾਗ ਵੀ ਲਿਖ ਕੇ ਦਿੰਦੇ ਸੀਗੇ ਅਤੇ ਕਹਿੰਦੇ ਸੀਗੇ ਕਿ ਆਹ ਜੇ ਮੈਨੂੰ ਉਹ ਜੋ ਮੇਰਾ ਐਕਸਪੀਰੀਅੰਸ, ਮੈਨੂੰ ਕਹਿੰਦੇ ਸੀ ਇਹ ਗੱਲ ਜੇ ਤੁਸੀਂ ਬੋਲੋ ਨਾ ਜ਼ਿਆਦਾ ਇਫੈਕਟਿਵ ਹੋਊਗੀ।
ਹੂੰ। ਜੀ। ਹਾਂ। ਕੀ ਬਾਤ ਹੈ।
ਮਤਲਬ ਆਪਦਾ ਡਾਇਲਾਗ ਮੈਨੂੰ ਕਹਿ ਰਹੇ ਸੀ, ਆਪਣਾ ਪੰਚ ਮੈਨੂੰ ਕਹਿ ਰਹੇ ਸੀ ਆਹ ਤੁਸੀਂ ਬੋਲੋ ਜ਼ਿਆਦਾ ਇਫੈਕਟਿਵ ਹੋਊਗਾ।
ਹੂੰ। ਬਿਲਕੁਲ ਬਿਲਕੁਲ।
ਹੂੰ।
ਤੇ ਹੁਣ ਇਸ ਸਾਲ ਮੈਂ ਲੱਗਦਾ ਕਿ ਉਹਨਾਂ ਨੂੰ ਅਸੀਂ ਕਿਤੇ ਨਾ ਕਿਤੇ ਕਾਫੀ ਮਿਸ ਕਰਾਂਗੇ ਫਿਲਮਾਂ ਦੇ ਵਿੱਚ। ਕਹਿੰਦੇ ਕਈ ਫਿਲਮਾਂ ਉਹਨਾਂ ਬਿਨਾਂ ਹਮੇਸ਼ਾ ਅਧੂਰੀਆਂ ਰਹਿਣਗੀਆਂ, ਹੈ ਨਾ? ਤੇ ਜਿਵੇਂ ਤੁਹਾਡੇ ਵੱਲੋਂ ਗੱਲ ਕਰਾਂ, ਹੁਣ ਕਿੰਨੀਆਂ ਕੁ ਫਿਲਮਾਂ ਨੇ ਬੈਕ ਟੂ ਬੈਕ ਆਉਣ ਵਾਲੀਆਂ? ਇੱਕ ਤੇਰੇ ਕਰਕੇ ਹੈ। ਹਾਂ, ਬਾਰਾਂ ਫਿਲਮਾਂ ਆ ਰਹੀਆਂ ਨੇ।
ਦਸ ਬਾਰਾਂ ਹੈਗੀਆਂ।
ਕੀ ਬਾਤ ਹੈ, wish you all the best ਤੇ ਸਾਡੇ ਨਾਲ ਮੁਲਾਕਾਤ ਹੁਣ ਹੁੰਦੀ ਰਹੇਗੀ, ਹੈ ਨਾ?
Thank you, thank you, ਬਿਲਕੁਲ ਬਿਲਕੁਲ, thank you, thank you, thank you.
Thank you so much, thank you so much, thank you ਜੀ, thank you.
ਚਲਿਏ।
ਫਿਲਹਾਲ ਇਹ ਸੀ ਜੀ Raj Dhaliwal, ਜਿਨ੍ਹਾਂ ਦੀ ਫਿਲਮ ਇੱਕ ਤੇਰੇ ਕਰਕੇ ਆ ਰਹੀ ਹੈ। ਉਸ ਦੇ ਨਾਲ ਬੈਕ ਟੂ ਬੈਕ ਇਹ ਉਹ ਆਰਟਿਸਟ ਨੇ ਜਿਨ੍ਹਾਂ ਨੂੰ ਤੁਸੀਂ ਕਈ ਫਿਲਮਾਂ ਦੇ ਵਿੱਚ ਵੇਖਦੇ ਹੋ, ਤੇ ਅੱਜ ਮੇਰੇ ਜਾਣਨ ਦਾ ਆਹੀ ਰੀਜ਼ਨ ਸੀਗਾ ਕਿ ਕਿੱਦਾਂ ਮੈਨੇਜ ਹੁੰਦਾ ਹੈ, ਤੇ ਉਹਨਾਂ ਦਾ ਕਹਿਣਾ ਹੈ ਕਿ ਕਲਾਕਾਰ ਸਿੱਖ ਲੈਂਦਾ ਹੈ ਇੱਕ ਕਿਰਦਾਰ ਤੋਂ ਨਿਕਲ ਕੇ ਦੂਜੇ ਕਿਰਦਾਰ ਦੇ ਵਿੱਚ ਜਾਣਾ। ਕੈਮਰਾਮੈਨ ਲਾਲਤਾ ਦੇ ਨਾਲ ਭਵਨੀਤ ਕੌਸ਼ਲ, A B P ਸਾਂਝਾ ਲਈ।